ਕਦੋਂ ਦਾ ਬੱਤੀ ਵਾਲਿਆਂ ਨੂੰ ਫੋਨ ਕੀਤਾ ਨੌਂ ਵਜੇ ਦਾ, ਦੁਪਹਿਰ ਦਾ ਇੱਕ ਵਜੇ, ਗੁਰੂ ਅਜੇ ਤੱਕ ਨਹੀਂ ਆਏ।
ਹਾਂਜੀ ਹਾਂਜੀ, ਆ ਗਏ ਆ ਗਏ।
ਆ ਗਿਆ ਤਾਂ ਹੁਣ ਤੈਨੂੰ ਹਾਰ ਪਾ ਦਈਏ। ਗੁਰੂਆ, ਕਦੋਂ ਦਾ ਤੈਨੂੰ ਫੋਨ ਕੀਤਾ ਇੱਕ ਨੌਂ ਵਜੇ ਦਾ, ਇੱਕ ਵੱਜ ਗਿਆ ਹੋਣਾ ਆ।
ਪਹਿਲੋਂ ਬਾਬਾ ਮੋਟਰਸਾਈਕਲ ਤੇ ਬੈਠਾ ਹਾਂ।
ਹਾਂ।
ਮੋਟਰਸਾਈਕਲ ਪੈਂਚਰ ਹੋ ਗਿਆ, ਫਿਰ ਮੈਂ ਮੁੜ ਕੇ ਬੈਠਾ ਆਟੋ ਤੇ।
ਹੂੰ।
ਤੇ ਆਟੋ ਦੇ ਵਿੱਚ ਕਾਪੀਆਂ ਤੇ ਪਲਾਸ ਮੇਰੇ ਉੱਥੇ ਰਹਿ ਗਏ।
ਲੈ, ਅੱਛਾ, ਹੁਣ ਵੀ ਫਿਰ ਤੂੰ ਰਾਤ ਦੇ ਨੌਂ ਹੋ ਜਾਵੇਂਗਾ?
ਨਹੀਂ ਨਹੀਂ ਭਰਾਵਾ, ਰਾਤ ਦੇ ਨੌ ਨਹੀਂ ਵਜਾਉਂਦਾ।
ਹਾਂ।
ਆਉਣਾ ਕੋਈ ਨਹੀਂ ਬਿਜਲੀ ਮਹਿਕਮੇ ਫੋਨ। ਵੈਸੇ ਹੋਇਆ ਕੀ ਇਹਨੂੰ?
ਹੁਣ ਇਹਨੂੰ ਬੁਖਾਰ ਹੋਇਆ ਵਾ। ਬਿਜਲੀ ਮਹਿਕਮੇ ਤੂੰ ਲੱਗਾ ਕਿ ਅਸੀਂ ਉੱਤੇ ਚੜ ਕੇ ਵੇਖ ਇਹਨੂੰ ਕੀ ਆ।
ਅੱਛਾ, ਤੇਰਾ ਇਰਾਦਾ ਉੱਤੇ ਜਾ ਕੇ ਖੇਤੇ ਛਲਾਲਾ। ਪਾੜੀ ਲੈ ਕੇ ਉਹ ਭਰਾਵਾ, ਇਦਾਂ ਨਹੀਂ ਚੜਿਆ ਜਾਣਾ ਉੱਤੇ।
ਤੇ ਪੌੜੀਆਂ ਤੇ ਮੈਂ ਪੈਲੀਆਂ ਦੇ ਵਿੱਚੋਂ ਸੀਮੈਂਟ ਦੀ ਨਾ ਬਣਾ ਦਾਂ? ਸਮਾਨ ਤਾਂ ਤੂੰ ਨਹੀਂ ਕੋਈ ਲੈ ਕੇ ਆਇਆ।
ਕੋਈ ਨਹੀਂ ਭਰਾਵਾ, ਸਮਾਨ ਭੁੱਲ ਗਿਆ ਘਰੇ ਤੇ ਫਿਰ ਕੀ ਹੋਇਆ? ਪਲਾਸ ਪਲੂਸ ਪਿਆ ਹੋਣਾ ਕਿ ਫੜ ਲਿਆ ਘਰੇ।
ਪਲਾਸ ਅਸੀਂ ਬਿਜਲੀ ਮਹਿਕਮੇ 'ਚ ਲੱਗੇ ਆ?
ਭਰਾਵਾ ਵੇਖੋ ਸਹੀ ਘਰੇ, ਮੈਂ ਇਦਾਂ ਕਿਦਾਂ ਵੇਖ ਲਾਂ ਇਹਨੂੰ।
ਓ ਉਰੇ ਆ।
ਉਹ ਭਰਾਵਾ, ਇਹਨੂੰ ਕਿੱਧਰ ਲੈਂਦਾ ਹੀ ਅਮਲੀ ਇਹਨੂੰ? ਜਾ ਤੂੰ ਆਪ ਹੋ ਗਾ ਭੱਜ ਕੇ।
ਉਹ ਨਹੀਂ ਨਹੀਂ, ਕੋਈ ਨਹੀਂ, ਜਾ ਭੱਜ ਕੇ ਪੌੜੀ ਲੈ ਗਿਆ ਕਿਸੇ ਦੀ।
ਕੋਈ ਨਹੀਂ, ਲੈ ਆਉਂਦੇ ਉਹਨੂੰ ਪੌੜੀ, ਵੇਖਦੇ ਆ ਇਹਨੂੰ, ਕੋਈ ਨਹੀਂ ਕੀ ਹੋਇਆ।
ਵੇਂਦਿਆਂ ਵੇਂਦਿਆਂ ਨੀ ਕੱਖ ਬਾਨਾ, ਇਹਨੂੰ ਉੱਤੇ ਚੜ ਕੇ ਵੇਖ ਕੇ ਆ।
ਉਹ ਕੌਣ ਹੀ ਅਮਲੀ ਜਿਹਾ ਜਿਹੜਾ ਆਇਆ?
ਉਹ ਤੂੰ ਅਮਲੀ ਜੀ ਨੂੰ ਕੀ ਭੈਣੀ ਨਹੀਂ, ਤੂੰ ਵੱਡਾ ਡਾਕਟਰ।
ਓਏ ਆ ਜਾ ਭਰਾਵਾ, ਛਾਵੇਂ ਬਹਿ ਕੇ ਗੱਲ ਕਰਦੇ ਆ। ਉਹਨੇ ਕੀਤਾ ਆਉਣਾ ਕਿ ਨਹੀਂ ਆਉਣਾ ਅਮਲੀ ਜੇ ਨੇ? ਬਿੱਜੂ ਆਏ ਆ।
ਗੁਰੂਆ, ਸਵੇਰ ਦੇ ਤੈਨੂੰ ਨੌਂ ਵਜੇ ਦਾ ਫੋਨ ਕੀਤਾ, ਇੱਕ ਵਜੇ ਮੂੰਹ ਚੁੱਕ ਕੇ ਆ ਗਿਆ ਵਾ। ਨਾ ਤੇ ਪਲਾਸ ਨਾ ਪਲੂਸ, ਤੂੰ ਤਾਰਾਂ ਦੱਸ ਵੀ ਇੱਥੇ ਦੰਦਾਂ ਨਾਲ ਕਸਣੀਆਂ ਵਾ।
ਕੋਈ ਨਹੀਂ ਭਰਾਵਾ, ਲਾਇਆ ਫੋਨ, ਆ ਜਾਂਦੇ ਆ।
ਜਿੰਨੇ ਟਾਈਮ ਨਾਲ ਤੂੰ ਆ ਗਿਆ, ਉਹਨੇ ਟਾਈਮ ਨਾਲ ਉਹ ਆ ਕੇ ਰੰਗ ਲਾਉਣਗੇ।
ਆ ਜਾਂਦੇ ਆ। ਜਿੰਨਾ ਚਿਰ ਨੂੰ ਉਹ ਅਮਲੀ ਜਿਹਾ ਨਹੀਂ ਆਉਂਦਾ, ਉਹਨਾਂ ਚਿਰ ਨੂੰ ਚਾਹ ਚੂਹ ਮੰਗਾ ਲਓ ਘੁੱਟ।
ਕੋਲੋਂ ਆ ਪਿਆਉਣੇ ਤੈਨੂੰ ਕਾਫੀ, ਨਾਲ ਤੈਨੂੰ ਪਾਰਲੇ ਜੀ ਬਿਸਕੁਟ ਵੀ ਖਵਾਉਣੇ ਆ। ਅਰੇ ਤੇ ਮੇਰਾ ਬੁੜਾ ਨਹੀਂ ਇੱਥੇ ਹੈਗਾ, ਨਹੀਂ ਤੈਨੂੰ ਤੈਨੂੰ ਪੁਰਾਣੀ ਬਾਤ ਫੇਰਨੀ ਸੀ। ਆ ਬੰਦੇ ਦਾ ਪੁੱਤ ਬਣਾ ਦੇਣਾ ਹੁਣੇ ਤੈਨੂੰ ਇੱਕ ਵਾਰੀ। ਤੈਨੂੰ ਦੱਸ ਦਿੰਦਾ ਵੀ ਤੂੰ ਕਿਹੜੀ ਨੌਕਰੀ ਕਰਦਾ।
ਭਰਾਵਾ, ਮੇਰਾ ਸਮਾਨ ਆਟੋ 'ਚ ਰਹਿ ਗਿਆ। ਅੱਗੋਂ ਤੁਹਾਡੇ ਕੋਲ ਫਲਾਸ ਮੰਗਿਆ ਤੇ ਤੁਸੀਂ ਵੱਢ ਖਾਣਾ ਨੂੰ ਪੈਂਦੇ ਜੇ।
ਵੱਢ ਖਾਣ ਨੂੰ ਦੱਸ ਅਸੀਂ ਕੁੱਤੇ ਆ?
ਉਹ ਭਰਾਵਾ, ਜਿਹਨੂੰ ਅਮਲੀ ਜੀ ਨੂੰ ਭੇਜਿਆ ਸੀ ਪੌੜੀ ਲੈਣ, ਉਹ ਪਤਾ ਨਹੀਂ ਖਰਿਆ ਨਾਨਕੇ ਚੱਲ ਗਿਆ ਈ।
ਜੇਰਾ ਕਰ ਲਾਂ, ਤੈਨੂੰ ਐਡੀ ਕਾਹਦੀ ਆਖਰ ਆਈ ਏ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲੱਸੀ ਲਿਆਈਏ ਤੁਹਾਡੇ ਲਈ?
ਲੱਸੀ ਲੈ ਆਓ ਚੱਲ ਲੱਸੀ।
ਹਾਂਜੀ।
ਖੁੱਲਿਆ ਪਾ ਕੇ ਦੇਣਾ ਤੈਨੂੰ ਦੁੱਧ ਚ ਪੱਤੀ।